ਬੰਨ ਤੇ ਸਸਰਾਲੀ ਕਲੋਨੀ ਪਹੁੰਚੇ ਤੇ ਕੀ ਅਪਡੇਟ ਆ, ਕੀ ਕਹਿਣਾ ਚਾਹੁੰਦੇ ਇਹਦੇ ਬਾਰੇ?
ਹਾਂਜੀ ਵੀਰੇ, ਅੱਜ ਪਿੰਡ ਭਾਗਪੁਰ ਵੱਲੋਂ ਅਸੀਂ ਸਾਰੇ ਨੌਜਵਾਨਾਂ ਦੇ ਪਿੰਡ ਵਾਸੀਆਂ ਦੇ ਸਹਿਯੋਗ ਸਦਕੇ 2000 ਜਿਹੜਾ ਹੈਗਾ ਮਿੱਟੀ ਦਾ ਗੱਟਾ ਪਿੰਡੋਂ ਭਰ ਕੇ ਆਪਣੇ ਪੰਜ ਟਰਾਲੀਆਂ ਦੇ ਵਿੱਚ ਤੇ ਕੁਝ ਖਾਲੀ ਗੱਟੇ ਅਸੀਂ ਲੈ ਕੇ ਉਰੇ ਪਹੁੰਚੇ ਅੱਜ। ਤਾਂ ਇਸ ਜਿਹੜੀ ਚੱਲਦੀ ਸੇਵਾ ਵਾ, ਸਾਡੀ ਬਰਬਾਦੀ ਨੂੰ ਰੋਕਣ ਵਾਲੇ ਜਿਹੜਾ ਇੱਦਾਂ ਬੜਾ ਕਹਿਰ ਆਇਆ ਵਾ, ਉਹਦੇ ਵਿੱਚ ਪਿੰਡ ਭਾਗਪੁਰ ਨੇ ਆਪਦਾ ਯੋਗਦਾਨ ਪਾਇਆ ਅੱਜ।
ਕੀ ਹੁਣ ਮਤਲਬ ਕੀ ਸਮਾਚਾਰ ਕੀ ਅੱਗੇ ਠੀਕ ਹੈ, ਬੰਨ ਰੁਕ ਗਿਆ ਜਾਂ ਕਿਵੇਂ, ਅੱਗੇ ਕੀ ਦੱਸਣਾ ਕਹਿਣਾ ਚਾਹੁੰਦੇ ਲੋਕਾਂ ਨੂੰ?
ਵੀਰੇ, ਬੰਨ ਤਾਂ ਵੀ ਸੱਚੇ ਪਾਤਸ਼ਾਹ ਨੇ ਮਹਾਰਾਜ ਦੀ ਕਿਰਪਾ ਨਾਲ ਵੀ ਕੁਦਰਤੀ ਜੀਓਗ੍ਰਾਫਿਕਲੀ ਕੰਡੀਸ਼ਨ ਸਾਡੀ ਜਿਹੜਾ ਜ਼ਮੀਨ ਦਾ ਜਿਹੜਾ ਸਾਡਾ ਉਰੇ ਬਣਤਰ ਸੀ ਉਹਦੇ ਕਰਕੇ ਰੁਕ ਗਿਆ, ਕਿਉਂਕਿ ਜਿਹੜਾ ਸਾਡਾ ਦਰਿਆ ਜਾ ਰਿਹਾ ਵਾ, ਜੋ ਧੁੱਸੀ ਟੁੱਟ ਗਿਆ, ਟੁੱਟਣ ਤੋਂ ਬਾਅਦ ਜਿਹੜੀ ਗਾਹਾਂ ਜ਼ਮੀਨਾਂ ਨੇ ਉਹ ਜ਼ਮੀਨ ਨੇ ਰੋਕੇ ਹੋਏ ਨੇ। ਮਤਲਬ ਉਰੇ ਕੋਈ ਜਾਂ ਗੌਰਮੈਂਟ ਦੇ ਜਾਂ ਕੋਈ ਉਹ ਪ੍ਰਬੰਧ ਨਹੀਂ ਕੋਈ ਹੈਗੇ ਵੀ ਜਿਹਨੇ ਕਰਕੇ ਉਹ ਬੰਨ ਮੋੜ ਤੇ ਜਾਂ ਬੰਨ ਦੁਬਾਰਾ ਬੰਨੇ ਗਏ, ਨਹੀਂ। ਉਹ ਸਿਰਫ ਤੇ ਸਿਰਫ ਜਿਹੜਾ ਜਿਵੇਂ ਦਰਿਆ ਵਹਿ ਰਿਹਾ ਤੇ ਨਾਲ ਇਹਦੇ ਜ਼ਮੀਨ ਆ, ਉਹ ਜ਼ਮੀਨ ਉੱਚੀ ਹੋਣ ਕਰਕੇ ਉਹ ਜ਼ਮੀਨ ਨੇ ਸਾਰਾ ਪ੍ਰੈਸ਼ਰ ਝੱਲਿਆ ਹੋਇਆ। ਤੇ ਉਹ ਹਾਲਾਂਕਿ ਕਿਸਾਨਾਂ ਦੀ ਜ਼ਮੀਨ ਤਾਂ ਖੁਰੀ ਜਾ ਰਹੀ ਹੈ, ਖੁਰੀ ਜਾ ਰਹੀ ਹੈ, ਪਰ ਖੁਰਦੀ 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 ਕੁਛ ਪਾਣੀ ਦਾ ਵਹਾਅ ਉੱਧਰ ਨੂੰ ਚੱਲ ਗਿਆ, ਕੁਛ ਸੇਵਾ ਵੀ ਸੰਗਤ ਵੱਲੋਂ ਚੱਲ ਰਹੀ ਆ ਤਾਂ ਕਿ ਉਹਦਾ ਵਹਾਅ ਮੋੜਿਆ ਜਾਵੇ। ਮਤਲਬ ਕੇਵਲ ਤੇ ਕੇਵਲ ਜੇ ਹਜੇ ਤੱਕ ਪਿੰਡਾਂ 'ਚ ਜਾਂ ਖੇਤਾਂ ਦੇ ਵਿੱਚ ਪਾਣੀ ਨਹੀਂ ਆਇਆ, ਉਹਦਾ ਕਾਰਨ ਇਹੀ ਹੈ ਵੀ ਜ਼ਮੀਨ ਜਿਹੜੀ ਹੈਗੀ ਉੱਧਰ ਉੱਚੀ ਜ਼ਮੀਨ ਹੋਣ ਕਰਕੇ ਦਰਿਆ ਦੇ ਲੈਵਲ ਤੋਂ ਤਾਂ ਕਰਕੇ ਬਚਾਅ ਵਾ। ਜੇਕਰ ਇੱਧਰ ਵੀ ਜ਼ਮੀਨ ਨੀਵੀਂ ਹੁੰਦੀ ਤਾਂ ਫਿਰ ਬਰਬਾਦੀ ਦਾ ਮੰਜ਼ਰ ਦੇਖਣ ਵਾਲਾ ਨਹੀਂ, ਮਤਲਬ ਬਹੁਤ ਭੈੜਾ ਹੋਣਾ ਸੀ।
ਜਿਵੇਂ ਕਿ ਪਤਾ ਲੱਗਾ ਵੀ ਪਹਿਲਾਂ ਮਾਈਨਿੰਗ ਵੀ ਨਜਾਇਜ਼ ਬੜੀ ਹੋਈ ਹੈ ਇੱਥੇ, ਜੋ ਕਿ ਆਪਣੇ ਜਿਹੜੀ ਮਾਈਨਿੰਗ ਦੱਸੀ ਗਈ ਸੀ ਉਹ ਤਾਂ ਨਹੀਂ ਹੋਈ ਤੇ ਲੋਕਾਂ ਨੇ ਸਰੇਆਮ ਨਜਾਇਜ਼ ਪੈਸਾ ਇੱਥੋਂ ਕਮਾਇਆ ਗਿਆ।
ਬਈ ਮੇਨ ਜਿਵੇਂ ਅਕਸਰ ਇਹ ਚੀਜ਼ ਦਾ ਬਹੁਤ ਵੱਡਾ ਇਸ਼ੂ ਆ ਵੀ ਉਹ ਸਰਕਾਰ ਕਹਿੰਦੀ ਹੈ ਕੁਦਰਤੀ ਹੈ, ਲੋਕ ਕਹਿ ਰਹੇ ਨੇ ਇਹ ਮੈਨ ਮੇਡ ਹੈ। ਹਾਲਾਂਕਿ ਇਹ ਸਾਨੂੰ ਪਤਾ ਵੀ ਕੁਦਰਤ ਜਿਹੜਾ ਹੈਗਾ ਭਾਰੀ ਵਰਖਾ ਪੈ ਰਹੀ ਹੈ, ਪਰ ਵਰਖਾ ਜਿਹੜਾ ਹੈਗਾ ਉਹ ਪਾਣੀ ਹੁੰਦਾ ਡੈਮਾਂ 'ਚ ਆਉਂਦਾ ਵਾ, ਫਿਰ ਡੈਮ ਤੋਂ ਪ੍ਰੋਪਰ ਚੈਨਲਾਈਜ਼ ਕਰਕੇ ਪਾਣੀ ਰਿਲੀਜ਼ ਕੀਤਾ ਜਾਂਦਾ ਵਾ। ਕਿਤੇ ਨਾ ਕਿਤੇ ਡੈਮ ਪ੍ਰਸ਼ਾਸਨ ਦਾ ਜਿਹੜੀ ਮਿਸਮੈਨੇਜਮੈਂਟ ਆ, ਜਿਨ੍ਹਾਂ ਨੇ ਪਾਣੀ ਸਹੀ ਤਰੀਕੇ ਨਾਲ, ਸਾਡੇ ਇਸ ਦਰਿਆ ਦੀ ਕਪੈਸਿਟੀ 60,000 ਕਿਊਸਿਕ ਹੈਗੀ ਹੈ ਤੇ ਛੱਡ ਰਹੇ ਹੋ ਤੁਸੀਂ 1-1 ਲੱਖ ਤਾਂ ਕਦੇ 1 ਲੱਖ, ਕਦੇ 80,000 ਉੱਥੋਂ ਭਾਖੜਾ ਤੋਂ, ਫਿਰ ਹੋਰ ਚੋ ਜਿਹੜੇ ਆ ਕੇ ਰਲਦੇ ਨੇ ਰੋਪੜ ਹੈੱਡਵਰਕਸ ਤੋਂ ਤਾਂ ਲੱਖ 1.25 ਲੱਖ ਕਿਊਸਿਕ ਹੋ ਜਾਂਦਾ ਵਾ। ਤੇ ਫਿਰ ਇਹ ਡੈਮ ਕਿੱਥੋਂ ਚੱਲ ਜਾਣਗੇ? ਇਹ ਕਿਤੇ ਨਾ ਕਿਤੇ ਗੌਰਮੈਂਟ ਦਾ ਫੇਲੀਅਰ ਆ, ਕਿਤੇ ਨਾ ਕਿਤੇ ਇਹ ਜਿਹੜਾ BBM ਜਾਂ ਹੋਰ ਇਹ ਬੋਰਡ ਨੇ, ਡੈਮ ਬੋਰਡ, ਉਹਨਾਂ ਦਾ ਫੇਲੀਅਰ ਆ ਵੀ ਉਹਨਾਂ ਨੇ ਸਿਰਫ ਤੇ ਸਿਰਫ ਆਪਣਾ ਜਿਹੜਾ ਹੈਗਾ ਵਾ ਵੀ ਧਿਆਨ ਨਹੀਂ ਦਿੱਤਾ ਵੀ ਲੋਕ ਮਰਦੇ ਆ, ਰੁੜਦੇ ਆ, ਉਹਨਾਂ ਨੂੰ ਕੋਈ ਪ੍ਰੋਬਲਮ ਨਹੀਂ ਹੈਗੀ। ਉਹਨਾਂ ਨੇ ਬਸ ਆਪਦਾ ਦੇਖਿਆ ਵਾ ਵੀ ਉਸ ਕਰਕੇ ਇਹਨਾਂ ਨੇ ਮਿਸਮੈਨੇਜਮੈਂਟ ਜਿਹੜੀ ਉਹ ਕੀਤੀ ਆ, ਤਾਂ ਮਿਸਮੈਨੇਜਮੈਂਟ ਹੋਣ ਕਰਕੇ ਤਾਂ ਬਰਬਾਦੀ ਇਹ ਹੋਈ ਆ। ਇਹ ਦੇਖੋ, ਸਿੰਪਲ ਚੀਜ਼ ਆ, ਜਿਵੇਂ ਤੁਹਾਨੂੰ ਦੱਸ ਕੇ ਹਟਿਆ ਵੀ 60,000 ਕਿਊਸਿਕ ਜਿਹੜਾ ਹੈਗਾ ਇਹ ਡੈਮ ਚੱਲ ਸਕਦਾ ਵਾ। ਹੁਣ ਇੱਕ ਮੈਂ ਤੁਹਾਡੇ ਚੈਨਲ ਦੀ ਗੱਲ ਬੜੀ ਸੋਹਣੀ ਐਗਜ਼ਾਮਪਲ ਦੇਣਾ ਚਾਹੁੰਦਾ ਵਾਂ। ਆਪਣੇ ਪਿੰਡਾਂ 'ਚ ਆਹ ਤੁਸੀਂ ਮੋਟਰ ਦੇਖ ਲਓ, ਸਾਹਮਣੇ ਚੁੱਭਾ ਬਣਿਆ ਹੋਇਆ ਵਾ। ਹੁਣ ਚੁੱਭਾ ਜਿਹੜਾ ਹੈਗਾ ਵਾ, ਉਹ ਜੇ ਪਹਿਲਾਂ ਚੁੱਭਾ ਨਹੀਂ ਹੁੰਦਾ, ਆਮ ਬੋਰ ਚੱਲਦਾ ਵਾ, ਮੋਟਰ ਦਾ ਪਾਣੀ ਗਿਰਦਾ। ਪੁਰਾਣੇ ਟਾਈਮ 'ਚ ਚੁੱਭੇ ਨਹੀਂ ਸੀ, ਉਹ ਐਂ ਖੇਲ ਜਿਹਾ ਹੁੰਦਾ ਸੀਗਾ, ਉਹ ਐਂ ਬਰਬਾਦੀ ਕਰਦਾ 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 ਸੀਗਾ ਨਾ। ਤੇ ਅਸੀਂ ਉਸ ਖੇਤ ਵੀ ਖਰਾਬ ਹੁੰਦਾ ਵਾ, ਅਸੀਂ ਉਹਨੂੰ ਪ੍ਰੋਪਰ ਚੈਨਲਾਈਜ਼ ਕਰਨ ਲਈ ਅਸੀਂ ਚੁੱਭੇ ਬਣਾਤੇ। ਜਦੋਂ ਚੁੱਭੇ ਬਣਾਤੇ, ਚੁੱਭੇ ਬਣਾ ਕੇ ਫਿਰ ਖਾਲ ਬਣਾਤੇ, ਫਿਰ ਅਸੀਂ ਅੰਡਰਗਰਾਊਂਡ ਪਾ ਕੇ ਆਪਦੇ ਪਾਣੀ ਨੂੰ ਚੈਨਲਾਈਜ਼ ਕਰਕੇ ਖੇਤਾਂ ਤੱਕ ਲੈ ਜਾਂਦੇ ਹਾਂ। ਇਹ ਤਾਂ ਅਸੀਂ ਮਤਲਬ ਖੇਤਾਂ 'ਚ ਇਹ ਕਰਦਾ, ਤੁਸੀਂ ਐਡਾ ਡੈਮ, ਐਡਾ ਸਿਸਟਮ ਚੱਲਦਾ, ਤੁਹਾਨੂੰ ਇਹ ਹਜੇ ਤੱਕ ਪਤਾ ਨਹੀਂ ਲੱਗਿਆ ਵੀ ਤੁਹਾਡੇ ਡੈਮ ਕਿੰਨਾ ਕੁ ਝੱਲ ਸਕਦੇ ਨੇ, ਕਿੰਨਾ ਕਰਨਾ। ਵੀ ਕਿਤੇ ਨਾ ਕਿਤੇ ਗੌਰਮੈਂਟ ਦਾ ਫੇਲੀਅਰ ਆ। ਇਹ ਮੈਨ ਮੇਡ ਨਹੀਂ, ਇਹ ਗੌਰਮੈਂਟ ਮੇਡ ਫਲੱਡ ਨੇ। ਇਹ ਪਤਾ ਨਹੀਂ ਕਿਹੜੀ ਪਾਲਿਸੀ ਨੇ ਜਿਨ੍ਹਾਂ ਨੇ ਕਿਸਾਨਾਂ ਦਾ ਜਿਹੜਾ ਹੈਗਾ ਤਬਾਹੀ ਕਰਤੀ। ਵੀ ਆਪਾਂ ਹੁਣ ਤਾਂ ਆਪਾਂ ਜਾ ਰਹੇ ਹਾਂ ਸੇਵਾ 'ਚ, ਆਪਾਂ ਬਿਜ਼ੀ ਹਾਂ। ਇਹ ਤੋਂ ਬਾਅਦ ਬਾਈ ਜਿਹੜਾ ਤਬਾਹੀ ਆਉਣੀ ਆ ਨਾ, ਬਿਮਾਰੀਆਂ ਦੀ, ਲੋਕਾਂ ਦੇ ਡਿਪਰੈਸ਼ਨ ਦੇ ਸ਼ਿਕਾਰ ਹੋਣੇ ਆ, ਉਹ ਬਾਈ ਉਹ ਜਿਹੜਾ ਹੈਗਾ ਉਹਨਾਂ ਕਲਪਨਾ ਨਹੀਂ ਕੀਤੀ ਜਾ ਸਕਦੀ।
ਜਿਵੇਂ ਕਿ ਅੱਜ ਅਸੀਂ ਦੇਖਿਆ ਗਿਆ ਆਪਣੇ ਮੱਤੇਵਾੜਾ ਤੋਂ ਧੁੱਸੀ ਬੰਨ ਵੀ, ਉਹ ਵੀ ਬੰਨ ਦੀ ਠੋਕਰ ਕੋਈ ਬੈਠ ਗਈ ਆ ਥੱਲੇ।
ਬਈ ਤੁਸੀਂ ਮੱਤੇਵਾੜਾ ਦਾ ਉਹ ਤਾਂ ਬੈਠੀ ਬੈਠੀ ਹੈਗੀ ਹੈ। ਦੇਖੋ ਵੀ ਤੁਸੀਂ ਇਹ ਦੇਖੋ, ਆਹ ਇੱਧਰ ਆਹ ਦੇਖੋ, ਉਹ ਤੁਸੀਂ ਮਗਰ ਦੇਖੋ, ਉਹ ਸਾਰਾ ਤੁਸੀਂ ਕੈਮਰੇ ਦਿਖਾ ਦਿਓ, ਉੱਥੇ ਤੁਸੀਂ ਹੁੰਦਾ ਸੀਗਾ ਹਨਾ। ਉਹ ਤੋਂ ਬਾਅਦ ਜ਼ਮੀਨਾਂ ਸੀਗੀਆਂ, 8 ਕਿੱਲੇ ਦਰਿਆ ਵਾਲੇ ਪਾਸੇ ਸੀਗੀ ਜੀ। ਉਹ 8 ਕਿੱਲੇ ਰੋਜ਼ ਸਰਕਾਰ ਨੇ ਉੱਥੇ ਆ ਕੇ ਜਿਹੜੇ ਜਾਂ ਸਾਡੇ ਲੋਕਲ ਉਰੇ ਆਉਂਦੇ ਸੀ ਪ੍ਰਸ਼ਾਸਨ ਜਾਂ ਸਰਕਾਰ ਦੇ ਨੁਮਾਇੰਦੇ, ਉਹ ਆ ਕੇ ਦੇਖਦੇ ਸੀਗੇ ਵੀ ਅੱਜ ਕਿੰਨੀ ਕੁ ਬਰਬਾਦੀ ਹੋ ਗਈ, ਅੱਜ ਕਿੰਨੇ ਕੁ ਪਟਾਕੇ ਚੱਲ ਗਏ ਹਨਾ। ਤੇ ਉਹਨਾਂ ਨੇ ਇਹ ਬਰਬਾਦੀ ਦੇਖ ਦੇਖ ਕੇ ਅੱਜ ਉਹ ਧੂਸੀ ਵੀ ਜਿੱਥੇ ਕਹਿੰਦੇ ਧੂਸੀ ਤੱਕ ਜਾਗਣਗੇ, ਉਹ ਧੂਸੀ ਵੀ ਆ ਕੇ ਵੀ ਨਹੀਂ ਜਾਗੇ ਹੈਗੇ। ਅੱਜ ਤਾਂ ਸਾਡੇ ਲੋਕ ਆ ਦੇਖ ਲਓ ਤੁਸੀਂ। ਸਭ ਤੋਂ ਵੱਡੀ ਗੱਲ ਜਿਹੜੀ ਆਪਾਂ ਗੱਲ ਕਰਦੇ ਸੀ ਮਾਈਨਿੰਗ ਆ, ਕੰਡੇ ਲੱਗੇ ਬਈ, ਉਹ ਕੰਡਾ ਪੱਟਿਆ ਅੱਜ, ਉਹ ਕੰਡਾ ਦੇਖ ਲਓ ਜੀ। ਇਹ ਇੱਥੇ ਕੀ ਆ? ਇਹ ਆਪਾਂ ਉਹ ਜੰਡਾਲੀ, ਕੁਹਾੜੇ, ਚੰਡੀਗੜ੍ਹ ਰੋਡ ਤੇ ਕੰਡੇ ਲੱਗੇ ਹੋਏ ਨੇ ਵੀ ਇੰਡਸਟਰੀ ਏਰੀਆ ਵਾ। ਇੱਥੇ ਮਾਈਨਿੰਗ ਇੰਡਸਟਰੀ ਸੀ, ਇਹ ਮਾਈਨਿੰਗ ਇੰਡਸਟਰੀ ਸੀ, ਤਾਂ ਇਸ ਕਰਕੇ ਇੱਥੇ ਕੰਡੇ ਲੱਗੇ ਹੋਏ ਸੀਗੇ। ਉਰੇ ਕਿਹੜੀ ਇੰਡਸਟਰੀ ਆ? ਐਡਾ ਕੰਡਾ ਕਾਹਦੀ ਖਾਤਰ ਆ? ਕਿਉਂਕਿ ਇਹ ਮਾਈਨਿੰਗ ਇੰਡਸਟਰੀ ਸੀ, ਇਹ ਮਾਈਨਿੰਗ ਹੱਬ ਸੀ, ਇੱਥੇ ਮਾਈਨਿੰਗ ਮਾਫੀਆ ਸੀਗਾ। ਤਾਂ ਇਹਨਾਂ ਨੇ ਬਾਈ ਸਾਡੇ ਲੋਕ, ਸਾਡਾ ਏਰੀਆ ਤਬਾਹ ਕਰਤਾ।
ਉਧਰ ਵੀ ਲੱਗਿਆ ਹੋਇਆ।
ਕੀ ਕਰਨਗੇ ਉਰੇ? ਕੰਡੇ ਦੀ ਕੀ ਲੋੜ ਆ ਜੀ ਇੱਥੇ? ਕੰਡਾ ਤਾਂ ਇੰਡਸਟਰੀ ਏਰੀਆ 'ਚ ਹੁੰਦਾ, ਉਰੇ ਕਿਹੜੀ ਇੰਡਸਟਰੀ ਹੈ ਜੀ ਇੱਥੇ? ਇਹ ਮਾਈਨਿੰਗ ਇੰਡਸਟਰੀ ਸੀ, ਉਰੇ ਮਾਈਨਿੰਗ ਮਾਫੀਆ ਸੀਗਾ, ਤੇ ਜਿਹਨੇ ਉਰੇ ਕੰਡੇ ਲਾ ਲਾ ਕੇ ਸਾਡੇ ਖਵਾਜੇ ਨਾਲ ਛੇੜ ਕਰਕੇ ਸਾਡਾ ਏਰੀਆ ਡੁਬੋਤਾ।
ਉੱਥੇ ਵੀ ਚੱਕਣ ਲੱਗੇ ਰੇਤਾ।
ਸਾਡੇ ਤੁਸੀਂ ਲੋਕਾਂ ਦੀਆਂ ਅੱਖਾਂ ਤੇ ਦੇਖੋ ਪੜ੍ਹ ਕੇ ਬਾਈ, ਲੋਕਾਂ ਦੀਆਂ ਕਬੀਲਦਾਰੀਆਂ ਦੇਖੋ, ਲੋਕਾਂ ਦੇ ਦਰਦ ਦੇਖੋ। ਆ ਬੱਚੇ ਖੜੇ ਨੇ, ਇਹ ਬੱਚਿਆਂ ਨੂੰ ਪਤਾ ਵੀ ਸਾਡੇ ਤੁਸੀਂ ਬੱਚਿਆਂ ਨੂੰ ਪੁੱਛ ਲਓ ਵੀ ਉਰੇ ਕੀ ਹੁੰਦਾ, ਉਹ ਕਹਿਣਗੇ ਜੀ ਮਾਈਨਿੰਗ ਹੁੰਦੀ ਹੈ।
ਵੀ ਇਸ ਵੱਡੇ ਪੱਧਰ ਤੇ ਮਾਈਨਿੰਗ ਮਾਫੀਆ ਨੇ ਬਰਬਾਦੀ ਕਰਕੇ।
ਤਾਂ ਖੇਤੀਬਾੜੀ ਮੰਤਰੀ ਨੇ ਬਿਆਨ ਦੇਤਾ।
ਤੇ ਬਾਈ ਇੱਥੇ ਆ ਤੁਸੀਂ ਦੇਖ ਲਓ, ਤੁਸੀਂ ਮੇਰੇ ਹਿਸਾਬ ਦੇ ਨਾਲ ਉਰੇ ਜਿਹੜਾ ਆ ਏਰੀਆ ਵਾ, ਘੱਟੋ ਘੱਟ ਨਹੀਂ 2 ਕਿਲੋਮੀਟਰ ਜਿਹੜਾ ਤੁਸੀਂ ਉਹ ਵਹਿ ਚੁੱਕਿਆ ਵਾ। ਕੇਵਲ ਤੇ ਕੇਵਲ ਜਿਹੜੀ ਜ਼ਮੀਨ ਆ ਉਹ ਉੱਚੀ ਹੋਣ ਕਰਕੇ ਉਰੇ ਰੁਕੇ ਹੋਏ ਆ। ਪਰਮਾਤਮਾ ਨੇ ਜਿਵੇਂ ਕਹਿੰਦਾ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਸਾਡੀ ਧਰਤੀ ਮਾਤਾ ਨੇ ਸਾਡੀ ਬਰਬਾਦੀ ਹੋਣ ਤੋਂ ਰੋਕੀ ਹੋਈ ਆ। ਅਸੀਂ ਆਪਣੀ ਧਰਤੀ ਮਾਤਾ ਦਾ ਧੰਨਵਾਦ ਕਰਦੇ ਆ, ਕੁਦਰਤੀ ਬਹਾ ਕਰਕੇ ਰੋਕਿਆ।
ਕੁਦਰਤੀ ਬਾਹਰ ਰੋਕ ਗਿਆ, ਨਹੀਂ ਕੋਈ ਹੱਲੇ ਨਹੀਂ। ਹਾਂ, ਬਸ ਪਰਮਾਤਮਾ ਵੱਲੋਂ।
ਨਹੀਂ ਬਾਈ, ਤੁਸੀਂ ਬਰਬਾਦੀ ਜਿਹੜੀ ਇੱਥੇ ਹੋਣੀ ਸੀ ਨਾ, ਤੁਸੀਂ ਉਹਦੀ ਕਲਪਨਾ ਨਹੀਂ ਕੀਤੀ ਜਾ ਸਕਦੀ ਸੀ ਵੀ ਕੀ ਕੁਛ ਹੋਣਾ ਸੀਗਾ ਇੱਥੇ।
ਲੋਕ ਕੜਾਹੀਆਂ ਕਰਦੇ ਨੇ ਬਾਈ ਜੀ, ਜੱਗ ਚੱਲਦੇ ਨੇ।